ਇੱਥੇ ਲੱਦਾਖ ਦੇ ਵਿੱਚ ਰੂਲ ਆ ਜੀ, ਤੁਸੀਂ ਜੇ ਤੁਹਾਡੇ ਬਾਈਕ ਤੁਹਾਡੇ ਨਾਮ ਤੇ ਨਹੀਂ ਹੈਗੀ ਤਾਂ ਤੁਸੀਂ ਲਿਜਾ ਨਹੀਂ ਸਕਦੇ। अगर किसी और के नाम पे हुआ बाइक तो नहीं छोड़ेंगे। ਇਹ ਨਵੀਂ ਚੀਜ਼ ਪਤਾ ਲੱਗੀ ਆ, ਨਹੀਂ ਹਰ ਸਾਲ ਬੰਦੇ ਇੱਥੇ ਆ ਕੇ 4 ਮਹੀਨੇ ਬਾਅਦ ਵੀ ਨਵਾਂ ਪਰਮਿਟ ਬਣਾ ਲੈਂਦੇ ਸੀ। ਇਹ ਚੀਜ਼ ਬਹੁਤ ਨੋਟ ਕਰਨ ਵਾਲੀ ਆ ਵੀ 1 ਸਾਲ ਦਾ ਪਰਮਿਟ। ਲੋ ਜੀ, ਖਾਰਦੁੰਗਲਾ ਤੇ ਪਹੁੰਚਣ ਨੂੰ ਹਜੇ 5 ਮਿੰਟ ਹੋਏ ਨੇ, ਸਨੋਫਾਲ ਹੋਣ ਲੱਗ ਗਈ।
ਮੌਸਮ ਖਰਾਬ ਆ ਨਾ।
ਹਾਂ, ਮੌਸਮ ਕਿਸੇ ਵੀ ਪਾਸ ਤੇ ਚਲੇ ਜਾਓ ਯਾਰ, ਜਦੋਂ 2:30 ਵੱਜ ਗਏ ਨਾ, ਉਦੋਂ ਬਾਅਦ ਚਾਂਸ ਵਧ ਜਾਂਦੇ ਨੇ। ਤੇ ਬਾਈ ਹੋਰੇ ਆਏ ਨੇ ਇੱਥੇ। Sir, where are you from?
Barcelona.
Where it is?
Barcelona.
Spain.
Spain.
ਬਾਈ ਹੋਰੇ।
Catalunya, Catalonia, Freedom, freedom for Catalonia.
Catalunya. ਸਵੇਰ ਦਾ ਟਾਈਮ ਹੋ ਗਿਆ ਜੀ 10:30 ਵਜੇ ਦਾ ਤੇ ਮੋਟਰਸਾਈਕਲ ਆਪਣੇ ਸਟਾਰਟ ਕਰਕੇ ਆਪਾਂ ਗਰਮ ਕਰ ਲਏ। ਇੱਧਰਲੇ ਪਾਸੇ ਮੋਟਰਸਾਈਕਲ ਗਰਮ ਕਰ ਲਿਆ। ਜਿਹੜਾ ਇਹਨਾਂ ਦੇ ਵਿੱਚ ਪੈਟਰੋਲ ਸੀ ਐਕਸਟਰਾ, ਉਹ ਕੱਢ ਕੇ ਇਹਦੇ ਵਿੱਚ ਪਾ ਲਿਆ। 7 ਲੀਟਰ ਪੈਟਰੋਲ ਮੱਚ ਗਿਆ ਸੀ ਟੋਟਲ ਜੰਸਕਾਰ 'ਚ। ਹੁਣ ਆਪਣੇ ਕੋਲ ਟੋਟਲ ਐਕਸਟਰਾ 10 ਲੀਟਰ ਸੀ, 2-2.5 ਲੀਟਰ ਬਚ ਗਿਆ। ਉਧਰਲੇ ਪਾਸੇ ਵੀ ਮੋਟਰਸਾਈਕਲ ਸਟਾਰਟ ਹੋ ਗਏ ਤੇ ਅੱਜ ਆਪਾਂ ਜਾਣਾ ਖਾਰਦੁੰਗਲਾ ਤੇ ਪਹਿਲੀ ਵਾਰੀ ਇੰਨੀ ਲੇਟ ਚੱਲਣ ਲੱਗੇ ਆ, ਤੇ ਨਹੀਂ ਜਿੰਨੇ ਵਾਰੀ ਮੈਂ ਖਾਰਦੁੰਗਲਾ ਕੀਤਾ ਤੜਕੇ ਸਦਿਆਂ ਜਾ ਵੜਦੇ ਸੀ। ਹੁਣ ਲੇਟ ਦਾ ਕਾਰਨ ਕੌਣ ਆ, ਉਹ ਨਹੀਂ ਪਤਾ। ਠੀਕ ਆ, ਉਹ G9 ਵਾਲੇ ਬਾਈ, ਮਰੂਤੀ ਕਾਰ ਵਾਲੇ। ਤੇ ਬਸ ਹੁਣ ਚੱਲਦੇ ਉੱਥੋਂ ਖਾਰਦੁੰਗਲਾ, ਰਾਹ 'ਚ ਖਾਣਾ ਪੀਣਾ ਵੀ ਕਰਨਾ ਤੇ ਪਰਮਿਟ ਵਗੈਰਾ ਵੀ ਬਣਾਉਣਾ ਜਿਹੜੇ ਆਪਾਂ ਨੂੰ ਲੋੜ ਪੈਣਗੇ। ਤੇ ਇਧਰਲੇ ਪਾਸੇ ਸਾਰੇ ਕਸ਼ਮੀਰ ਵਾਲੇ ਬਾਈ ਬੈਠੇ ਨੇ, ਇਹਨਾਂ ਨੇ ਇੱਥੇ ਹੋਟਲ ਲਿਆ ਹੋਇਆ, ਜਨ ਪੈਲਸ ਇਹਨਾਂ ਦੇ ਹੋਟਲ ਦਾ ਨਾਮ ਹਨਾ। ਠੀਕ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਹੈਗੇ ਆ 12,000 ਫੁੱਟ ਦੇ ਐਲਟੀਟਿਊਡ ਦੇ ਉੱਤੇ ਤੇ ਇੱਥੋਂ ਆਪਾਂ ਘੱਟੋ ਘੱਟ 5000 ਤਾਂਹ ਨੂੰ ਜਾਣਾ, 17.5, 18 ਦੇ ਨੇੜੇ ਤੇੜੇ ਐਲਟੀਟਿਊਡ ਹੋਊਗਾ। ਤੇ ਰਾਹ ਦੇ ਵਿੱਚ ਪਰਮਿਟ ਵੀ ਬਣਵਾਉਣਾ। ਪਰਮਿਟ ਤੁਸੀਂ ਆਨਲਾਈਨ ਵੀ ਬਣਵਾ ਸਕਦੇ ਹੋ, ਆਫਲਾਈਨ ਵੀ ਬਣਵਾ ਸਕਦੇ ਹੋ। ਤੇ ਜਿਹੜੀ ਵੈਬਸਾਈਟ ਹੋਊਗੀ ਪਰਮਿਟ ਬਣਵਾਉਣ ਵਾਲੀ, ਉਹ ਤੁਹਾਨੂੰ ਆਪਾਂ ਮੈਂਸ਼ਨ ਕਰ ਦਾਂਗੇ ਥੱਲੇ। ਆਫਲਾਈਨ ਦੇ ਵਿੱਚ ਕਦੇ ਕਦੇ ਐਂ ਹੁੰਦਾ ਵੀ ਤੁਹਾਨੂੰ ਕਾਗਜ਼ ਸਾਂਭਣਾ ਪੈ ਸਕਦਾ, ਜਾਂ ਫਿਰ ਤੁਹਾਨੂੰ WhatsApp ਤੇ ਆ ਗਿਆ ਤਾਂ ਜ਼ਿਆਦਾ ਵਧੀਆ ਗੱਲ ਆ। ਅੱਜ ਮੋਟਰਸਾਈਕਲਾਂ ਤੇ ਭਾਰ ਨਹੀਂ ਹੈਗਾ, ਸਾਰੇ ਮੋਟਰਸਾਈਕਲ ਆਪਾਂ ਖਾਲੀ ਲੈ ਕੇ ਚੱਲੇ ਆ ਤੇ ਬਾਹਲਾ ਦੂਰ ਨਹੀਂ ਹੈਗਾ ਵੈਸੇ ਵੀ ਖਾਰਦੁੰਗਲਾ ਸਾਰਾ 40 ਕਿਲੋਮੀਟਰ ਦੇ ਨੇੜੇ ਤੇੜੇ ਗੇੜ 'ਚ ਆ ਤੇ ਸੜਕ ਬਹੁਤ ਸਾਫ਼ ਬਣੀ ਹੋਈ ਆ। ਖਾਰਦੁੰਗਲਾ ਵੈਸੇ ਕੋਈ ਬਾਹਲਾ ਔਖਾ ਪਾਸ ਨਹੀਂ ਹੈਗਾ, ਬਸ ਫੇਮਸ ਬਾਹਲਾ ਇਹ, ਕਿਉਂਕਿ ਜਿਹੜਾ ਵੀ ਕੋਈ ਇੱਥੇ ਆਉਂਦਾ ਨਾ ਲੱਦਾਖ, ਹੋਰ ਕੁਝ ਕਰੇ ਨਾ ਕਰੇ ਖਾਰਦੁੰਗਲਾ ਕਰ ਲੈਂਦੇ ਨੇ ਤੇ ਖਾਰਦੁੰਗਲਾ ਕਰਨ ਤੋਂ ਬਾਅਦ ਫਿਰ ਉਹ ਖੁਸ਼ ਹੋ ਜਾਂਦੇ ਨੇ ਵੀ ਅਸੀਂ ਖਾਰਦੁੰਗਲਾ ਕਰ ਲਿਆ ਭਾਈ। ਤੇ ਖਾਰਦੁੰਗਲਾ ਦਾ ਨਾਮ ਜ਼ਿਆਦੇ ਆ, ਉਹ ਐਡੀ ਖਾਸ ਗੱਲਬਾਤ ਨਹੀਂ, ਉੱਥੇ ਭੀੜ ਭੜੱਕਾ ਬਾਹਲਾ ਹੁੰਦਾ। ਉਦੋਂ ਤਕੜੀ ਗੱਲਬਾਤ ਹੈਗੀ ਆ ਉਮਲਿੰਗਲਾ ਦੀ। ਫਿਲਹਾਲ ਸਭ ਤੋਂ ਪਹਿਲਾਂ ਆਪਾਂ ਅਸਲ ਦੇ ਵਿੱਚ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਵੀ ਜਿਹੜਾ ਲੇਹ ਸ਼ਹਿਰ ਆ ਨਾ, ਇਹ 'ਚ ਵੈਸੇ ਅਸੀਂ ਰਾਤ ਕੱਲ੍ਹ 11:30, 11:45 ਵਜੇ ਦੇ ਨੇੜੇ ਤੇੜੇ ਆਏ ਆ ਤੇ ਉਦੋਂ ਕੋਈ ਨਹੀਂ ਪੁਲਿਸ ਵਾਲਾ ਤੁਹਾਨੂੰ ਪੁੱਛਦਾ।
ਪਰ ਵੈਸੇ ਲੇਹ ਸ਼ਹਿਰ ਜਿਹੜਾ ਹੈਗਾ, ਇਹ ਵਨ ਵੇ ਆ। ਤੁਸੀਂ ਇੱਕ ਵਾਰੀ ਜਿੱਧਰ ਦੀ ਲੰਘੇ, ਉੱਧਰ ਦੀ ਯੂ ਟਰਨ ਮਾਰ ਕੇ ਆਉਣਾ ਤੁਹਾਡੇ ਵਾਸਤੇ ਥੋੜ੍ਹਾ ਜਿਹਾ ਔਖਾ ਹੋ ਸਕਦਾ। ਇਹ ਆਪਾਂ ਫਿਲਹਾਲ ਸ਼ਹਿਰ ਤੋਂ ਬਾਹਰ-ਬਾਹਰ ਫਿਰਦੇ ਹਾਂ, ਪਰ ਜਿਹੜੀ ਸ਼ਹਿਰ ਦੀ ਮੇਨ ਮਾਰਕੀਟ ਆ, ਉੱਥੇ ਤੁਸੀਂ ਇੱਕ ਪਾਸੇ ਹੀ ਜਾਓਗੇ। ਜੇ ਗਲਤ ਮੁੜ ਗਏ, ਫਿਰ ਤੁਹਾਨੂੰ ਉੱਪਰ ਦੀ ਘੁੰਮ ਕੇ ਆਉਣਾ ਪਊਗਾ ਸਾਰਾ ਸ਼ਹਿਰ। ਇਸ ਵਾਰ ਐਂ ਲੱਗਦਾ ਵੀ ਲੇਹ ਦੇ ਵਿੱਚ ਇਕੱਠ ਹੈ ਨਹੀਂ ਇੰਨਾ। ਨਹੀਂ ਅੱਗੇ ਪੈਰ ਧਰਨ ਨੂੰ ਥਾਂ ਨਹੀਂ ਹੁੰਦੀ, ਖਾਲੀ ਖਾਲੀ ਜਿਹਾ ਲੱਗ ਰਹੀਆਂ ਨੇ ਸੜਕਾਂ। ਆਪਾਂ ਮੋਟਰਸਾਈਕਲ ਦੀਆਂ ਚੈਨਾਂ ਕਸਾਉਣੀਆਂ ਵੀ ਨੇ ਤੇ ਸਾਫ਼ ਵੀ ਕਰਾਉਣੀਆਂ ਨੇ। ਆਵਾਜ਼ ਬਹੁਤ ਜ਼ਿਆਦਾ ਕਰ ਰਿਹਾ। ਸਰ, ਚੇਨ ਸਾਫ਼ ਕਰਨੀ ਆ।
ਖਾਲੀ ਚੇਨ?
ਹਾਂ, ਚੇਨ ਸਾਫ਼ ਵੀ ਕਰਨੀ ਆ ਤੇ ਤੁਸੀਂ ਦੇਖ ਲਓ ਜੇ ਆਵਾਜ਼ ਕਰ ਰਹੀ ਆ। ਡਬਲ ਉੱਪਰ ਲਗਾ ਦੇ।
ਦੋਨੇ ਹੈ?
ਨਾ ਨਾ ਨਾ, ਸਾਫ਼ ਕਰਨੀ ਹੈ ਚੇਨ।
ਖਾਲੀ ਚੇਨ?
ਹਾਂ। ਤੁਸੀਂ ਵੀ ਕਰਾਉਣੀ ਆ? ਨਹੀਂ ਕਰਾਉਣੀ? ਨਾ ਨਾ, ਸਾਫ਼ ਕਰਾਉਣ ਲੱਗਿਆ ਚੇਨ। ਇੱਕ ਸਪੋਰਟਸ ਮੋਟਰਸਾਈਕਲਾਂ ਦਾ ਇਹ ਹੁੰਦਾ ਵੀ ਇਹਨਾਂ ਦੇ ਵੱਡਾ ਸਟੈਂਡ ਨਹੀਂ ਹੁੰਦਾ ਕਦੇ ਵੀ, ਇਹਨਾਂ ਦੇ ਦੂਜਾ ਸਟੈਂਡ ਹੁੰਦਾ, ਸਾਈਡ ਸਟੈਂਡ। ਤੇ ਜੇ ਕਦੇ ਚੇਨ ਸਾਫ਼ ਕਰਨੀ ਹੈ ਜਾਂ ਕਿਵੇਂ ਵੀ, ਫਿਰ ਇਹ ਇੱਕ ਪਾਸੇ ਚੱਕ ਕੇ ਟੇਢਾ ਕਰਨਾ ਪੈਂਦਾ, ਫਿਰ ਬੰਦਾ ਚੇਨ ਸਾਫ਼ ਕਰ ਸਕਦਾ। ਜਿਵੇਂ ਆਪਣੇ ਮੋਟਰਸਾਈਕਲਾਂ ਦਾ ਡਬਲ ਸਟੈਂਡ ਹੁੰਦਾ ਨਾ, ਸਪੋਰਟਸ ਮੋਟਰਸਾਈਕਲ ਕਿਸੇ ਦੇ ਵੀ ਨਹੀਂ ਹੁੰਦਾ। ਚੈਨਾਂ ਚੂਨਾਂ ਮੋਟਰਸਾਈਕਲ ਦੀਆਂ ਕਸਾ ਲੀਆਂ, ਆ ਕੇ ਧਵਾ ਧਵੂ ਲਵਾਂਗੇ। ਧਵਾਉਣਾ ਮੋਟਰਸਾਈਕਲ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਥਾਂ ਥਾਂ ਦੇ ਉੱਤੇ ਮਿੱਟੀ ਫਸ ਜਾਂਦੀ ਹੈ ਨਾ, ਫਿਰ ਮੋਟਰਸਾਈਕਲ ਆਵਾਜ਼ ਕਰਨ ਲੱਗ ਜਾਂਦਾ। ਲੇਹ ਇੱਥੋਂ ਦਾ ਇੱਕ ਵੱਡਾ ਤੇ ਮਸ਼ਹੂਰ ਸ਼ਹਿਰ ਆ ਤੇ ਤੁਸੀਂ ਕਹਿ ਲਓ ਵੀ ਲੱਦਾਖ ਦੀਆਂ ਮੋਟੀਆਂ-ਮੋਟੀਆਂ ਅਸਾਮੀਆਂ ਜਿਹੜੀਆਂ ਵੀ ਨੇ, ਹਨਾ, ਕਰੋੜਾਂਪਤੀ ਬੰਦੇ ਨੇ ਲੱਦਾਖ ਦੇ, ਉਹ ਲੇਹ 'ਚ ਹੀ ਰਹਿੰਦੇ ਨੇ। ਉਹਨਾਂ ਦੇ ਆਪਦੇ ਘਰ ਨੇ, ਉਹਨਾਂ ਦੇ ਆਪਦੇ ਵੱਡੇ ਵੱਡੇ 5 ਸਟਾਰ ਹੋਟਲ ਨੇ। ਪੈਟਰੋਲ ਪੰਪ ਤੁਹਾਨੂੰ ਲੱਦਾਖ ਦੇ ਵਿੱਚ ਵਾਧੂ ਮਿਲ ਜਾਣਗੇ। ਇੱਕ ਇਹ ਵੀ ਆ, ਲੱਦਾਖ ਕਹੀ ਜਾਣਾ, ਸੌਰੀ, ਲੇਹ ਦੇ ਵਿੱਚ ਇੱਕ ਇਹ ਪੰਪ ਆ, ਇੱਕ ਅੱਗੇ ਜਾ ਕੇ ਚੈੱਕ ਪੋਸਟ ਆਉਂਦੀ ਹੁੰਦੀ ਆ, ਉੱਥੇ ਥੋੜ੍ਹੀ ਜਿਹੀ ਆਰਸੀ ਵਗੈਰਾ ਚੈੱਕ ਕਰਦੇ ਹੁੰਦੇ ਨੇ ਤੇ ਉੱਥੇ ਵੀ ਪੈਟਰੋਲ ਪੰਪ ਹੈਗਾ। ਇੱਧਰਲੇ ਪਾਸੇ ਕੋਈ ਦਿੱਕਤ ਨਹੀਂ ਹੈਗੀ, ਪਰ ਜੇ ਤੁਸੀਂ ਪੈਂਗੋਂਗ ਨੂੰ ਜਾਓਗੇ, ਪੈਂਗੋਂਗ ਵਾਲੇ ਪਾਸੇ ਤੁਹਾਨੂੰ ਪੈਟਰੋਲ ਪੰਪ ਨਹੀਂ ਮਿਲੂਗਾ, ਉੱਥੇ ਤੁਹਾਨੂੰ ਨਾਲ ਕੈਰੀ ਕਰਨਾ ਪੈਣਾ। ਲੋਕ ਜ਼ਿਆਦਾਤਰ ਇੱਥੇ ਫਲਾਈਟ ਲੈ ਕੇ ਆ ਜਾਂਦੇ ਨੇ, ਉਦੋਂ ਬਾਅਦ ਫਿਰ ਕਿਰਾਏ ਤੇ ਮੋਟਰਸਾਈਕਲ ਲੈ ਕੇ ਘੁੰਮਦੇ ਨੇ। ਕਿਰਾਏ ਤੇ ਮੋਟਰਸਾਈਕਲ ਹਿਮਾਲਯਨ ਇੱਥੇ 2500 ਰੁਪਈਏ ਤੱਕ ਦਾ ਰੇਟ ਹੈਗਾ ਉਹਦਾ, 2500, 2800, ਤੋੜ ਤੋੜ ਕੇ 2200, 2300 ਤੱਕ ਸ਼ਾਇਦ ਬਣ ਜਾਂਦਾ ਹੋਵੇ, ਕਿਉਂਕਿ ਜਿੱਥੇ ਅਸੀਂ ਮੋਟਰਸਾਈਕਲ ਦਾ ਕੰਮ ਕਰਾ ਰਹੇ ਸੀ, ਉੱਥੇ ਮੁੰਡੇ ਹਿਮਾਲਯਨ ਰੈਂਟ ਤੇ ਲੈਣ ਆਏ ਸੀ। ਠੀਕ ਹੈ, ਜ਼ਿਆਦਾਤਰ ਲੋਕਾਂ ਕੋਲ 90% ਤੇ ਹਿਮਾਲਯਨ ਹੀ ਆ ਜਿਹੜੇ ਮਤਲਬ ਰੈਂਟ ਤੇ ਦਿੰਦੇ ਨੇ। ਰਾਇਲ ਐਨਫੀਲਡ, ਨਾਰਮਲ, ਮਿਟਿਓਰ ਵਗੈਰਾ ਨਹੀਂ ਕੋਈ ਦਿੰਦਾ ਇੱਥੇ ਰੈਂਟ ਤੇ, ਕਿਉਂਕਿ ਉਹ ਹਿਮਾਲਯਨ ਥੋੜ੍ਹਾ ਜਿਹਾ ਤੱਕੜ ਮੋਟਰਸਾਈਕਲ ਆ, ਉਹ ਝੱਲ ਜਾਂਦਾ। ਇੱਧਰਲੇ ਪਾਸੇ ਅੰਗਰੇਜ਼ ਚੱਲਦੇ ਨੇ, ਤੜਕੇ ਤਿਆਰ ਹੋ ਕੇ ਬ੍ਰੈਡਾਂ ਤੇ ਜੈਮ ਲਾ ਕੇ ਖਾ ਕੇ, ਨਾਲ ਬਲੈਕ ਕੌਫੀ ਜਾਂ ਗ੍ਰੀਨ ਟੀ ਪੀ ਕੇ Khardungla ਦੇਖਣ ਚੱਲੇ ਨੇ। ਤੇ ਇੱਧਰਲੇ ਪਾਸੇ ਆਪਾਂ ਤੜਕੇ ਚਾਹ ਪੀਤੀ ਹੋਈ ਆ। ਚਾਹ ਮੈਂ ਬਹੁਤ ਚਿਰ ਦੀ ਛੱਡੀ ਹੋਈ ਸੀ, ਪਰ ਯਾਰ ਇੱਧਰਲੇ ਪਾਸੇ ਇੰਨੀ ਠੰਡ ਸੀ ਨਾ, ਚਾਹ ਬਿਨਾਂ ਰਿਹਾ ਨਹੀਂ ਗਿਆ।
ਉਹ ਦੇਖ ਦੂਖ ਲਿਆ ਕਰ ਮਗਰ, ਕੀ ਕਹੀਏ ਬੰਦਾ ਇਹਨੂੰ ਯਾਰ। ਉਹ ਪਿੱਛੇ ਦੇਖ ਲਿਆ ਕਰ, ਪਿੱਛੇ। ਚਲੋ ਜੀ, ਪਹਿਲਾਂ ਗਲਤ ਮੁੜ ਗਏ ਸੀ ਬਲੌਗ ਬਣਾਉਂਦੇ ਬਣਾਉਂਦੇ, ਸ਼ਾਂਤੀ ਸਤੂਪੇ ਵਾਲੇ ਪਾਸੇ ਜਾ ਵੜੇ ਸੀ। ਤੇ ਪਹਿਲਾਂ ਲੱਦਾਖ ਦਾ ਆਪਦੇ ਹੱਕਾਂ ਨੂੰ ਲੈ ਕੇ ਨਾ ਇੱਥੇ ਪ੍ਰੋਟੈਸਟ ਵੀ ਚੱਲ ਰਿਹਾ ਸੀ, ਤੁਸੀਂ ਦੇਖਿਆ ਹੋਣਾ। ਫੁੰਗਸੁਕ ਵਾਂਗੜੂ ਉਹ ਬਾਈ ਦਾ ਨਾਮ ਆ ਜਿਹਦੇ ਨਾਮ ਦੇ ਉੱਤੇ 3 ਇਡੀਅਟ ਮੂਵੀ ਵੀ ਬਣੀ ਆ, ਅਮੀਰ ਖਾਨ ਨੇ ਬਣਾਈ ਆ। ਉਹ ਬੰਦੇ ਦਾ ਇੱਥੇ ਪ੍ਰੋਟੈਸਟ ਚੱਲ ਰਿਹਾ ਸੀ ਤੇ ਲੱਦਾਖ ਦਾ ਬਹੁਤ ਜ਼ਿਆਦਾ ਯਾਰ ਉਹਦੇ ਨਾਲ 1.5-2 ਲੱਖ ਬੰਦਾ ਉਸ ਟਾਈਮ ਮੌਜੂਦ ਸੀ। ਬਹੁਤ ਵੱਡੀ ਗੱਲ ਹੁੰਦੀ ਹੈ 1.5-1.5 ਲੱਖ ਬੰਦਾ ਉਸ ਟਾਈਮ ਮੌਜੂਦ ਹੋਣਾ ਇੱਕੋ ਪ੍ਰੋਟੈਸਟ ਦੇ ਉੱਤੇ, ਹਨਾ। ਤੇ ਬਹੁਤ ਦੂਰੋਂ ਦੂਰੋਂ ਲੋਕ ਚੱਲ ਕੇ ਆਏ ਹੋਏ ਸੀ। ਉਹਨਾਂ ਦਾ ਮੰਗਾਂ ਸੀ ਵੀ ਇੱਥੇ ਬਾਹਰਲਾ ਬੰਦਾ ਯਾਰ ਭਾਈ ਕੋਈ ਜ਼ਮੀਨ ਖਰੀਦ ਕੇ ਇੱਥੇ ਫੈਕਟਰੀਆਂ ਨਾ ਲਾਉਣ, ਲੱਦਾਖ ਦਾ ਜਿਹੜਾ ਐਨਵਾਇਰਮੈਂਟ ਆ ਭਾਈ ਉਹ ਖਰਾਬ ਹੋ ਰਿਹਾ। ਤੇ ਉਹ ਚੀਜ਼ਾਂ ਨੂੰ ਲੈ ਕੇ 5-6 ਹੱਕ ਉਹਨਾਂ ਦੇ ਹੋਰ ਸੀ। ਤੇ ਉਹ ਬਾਈ ਮੈਨੂੰ ਲੱਗਦਾ 15-16 ਦਿਨ ਦੇ ਨੇੜੇ ਤੇੜੇ ਜ਼ਿਆਦਾ ਹੀ ਸੀ, ਹੁਣ ਮੇਰੇ ਐਗਜ਼ੈਕਟ ਡੇਟ ਨਹੀਂ ਯਾਦ ਹੈਗੀ, ਭੁੱਖ ਹੜਤਾਲ ਤੇ ਬੈਠਾ ਰਿਹਾ ਸੀ। ਤੇ ਫਿਲਹਾਲ ਸਾਨੂੰ ਹਜੇ ਕੋਈ ਐਵੇਂ ਦਾ ਪ੍ਰੋਟੈਸਟ ਮਿਲਿਆ ਨਹੀਂ ਹੈਗਾ। ਪਹਿਲਾਂ ਤਾਂ ਬਹੁਤ ਖਬਰਾਂ ਆਈਆਂ ਉਹਦੇ ਬਾਰੇ, ਪਰ ਹੁਣ ਕੋਈ ਖਬਰ ਦੇਖਣ ਨੂੰ ਮਿਲੀ ਨਹੀਂ। ਸ਼ਾਮ ਨੂੰ ਆਪਾਂ ਲੇਹ ਘੁੰਮਾਂਗੇ ਤਾਂ ਉਦੋਂ ਦੇਖਾਂਗੇ ਆਪਾਂ ਵੀ ਜੇ ਆਪਾਂ ਨੂੰ ਕਿਤੇ ਉਹ ਪ੍ਰੋਟੈਸਟ ਮਿਲਦਾ ਹੋਇਆ ਫਿਰ ਤੁਹਾਨੂੰ ਕਲੀਅਰ ਇਨਫੋਰਮੇਸ਼ਨ ਵੀ ਦੱਸਾਂਗੇ ਉਹ ਪ੍ਰੋਟੈਸਟ ਬਾਰੇ। ਲੋਕ ਖਾਰਦੁੰਗਲਾ ਕਰਕੇ ਮੁੜੇ ਵੀ ਆਉਂਦੇ ਨੇ, ਅਸੀਂ ਹੁਣ ਜਾਣ ਲੱਗੇ ਹਾਂ। ਤੇ ਪਿਛਲੀ ਵਾਰੀ ਇੱਥੇ ਮੇਰੀ ਆਰਸੀ ਤੇ ਮੇਰਾ ਆਧਾਰ ਕਾਰਡ ਚੈੱਕ ਹੋਇਆ ਸੀ। ਦੇਖਦੇ ਹਾਂ ਹੁਣ ਪੁੱਛਦੇ ਨੇ ਕਿ ਨਾ, ਨਹੀਂ ਲੰਘ ਜਾਂਗੇ ਸਿੱਧਾ। ਆਓ ਦੇਖ। ਹਾਂਜੀ ਸਰ।
पर्सनल बाइक है भैया जी?
ਹਾਂਜੀ, ਪਰਸਨਲ ਬਾਈਕ ਹੈ, PB 13 Punjab.
पर्सनल बाइक। RC और कोई
ਆਧਾਰ ਕਾਰਡ ਪ੍ਰੂਫ ਚੈੱਕ ਕਰਾ ਦਿਓ, ਆਰਸੀ ਤੇ ਆਧਾਰ ਕਾਰਡ। ਇੱਥੇ ਲੱਦਾਖ ਦੇ ਵਿੱਚ ਰੂਲ ਆ ਜੀ, ਤੁਸੀਂ ਜੇ ਤੁਹਾਡੇ ਬਾਈਕ ਤੁਹਾਡੇ ਨਾਮ ਤੇ ਨਹੀਂ ਹੈਗੀ ਤਾਂ ਤੁਸੀਂ ਲਿਜਾ ਨਹੀਂ ਸਕਦੇ, ਕਿਉਂਕਿ ਇਹਨਾਂ ਨੇ ਆਪਦਾ ਫਿਰ ਬਿਜ਼ਨਸ ਜਿਹੜਾ ਉਹ ਡਾਊਨ ਹੁੰਦਾ।
आपका आरसी
ਆ ਲਓ ਜੀ, PB 13 गाड़ी का नंबर, इसके बीच में वो पड़ी आरसी। ਲੰਘਣ ਨਹੀਂ ਦਿੰਦੇ ਫਿਰ। ਆ ਦੇ ਪੁੱਛ, अगर किसी और के नाम पे हुआ बाइक तो नहीं छोड़ेंगे।
वैसे घर वालों के नाम पर हुआ तो घर वालों के नाम पर होता है और क्या। तो आपकी और
अपना ही है यार। आ देखो नंबर आप मैच करो, इधर भी देखो, ये भी देखो।
दोनों भी दिखा दो।
हैं ਆ ਬਾਈ ਨੂੰ ਫੜਾ ਰੱਖਿਆ ਮੈਂ।
ਮੇਰਾ ਲਾਇਸੈਂਸ ਹੋਣਾ ਉਹਦੇ ਚ।
Khardungla ਹੈਗਾ ਜੀ ਸਾਰਾ 34 ਕਿਲੋਮੀਟਰ ਦੇ ਨੇੜੇ ਤੇੜੇ ਤੇ ਸਿੱਧੀ ਖੜ੍ਹਵੀਂ ਚੜ੍ਹਾਈ ਆ। 20 ਕਿਲੋਮੀਟਰ ਪਹਿਲਾਂ ਆਊਗਾ ਸਾਊਥ ਪੁੱਲੂ। ਸਾਊਥ ਪੁੱਲੂ ਜਗ੍ਹਾ ਦਾ ਨਾਮ ਆ, ਉੱਥੇ ਪਰਮਿਟ ਚੈੱਕ ਹੁੰਦੇ ਨੇ ਤੇ ਪਰਮਿਟ ਆਪਾਂ ਉੱਥੇ ਹੀ ਬਣਾ ਲਾਂਗੇ, ਵੈਸੇ ਹਜੇ ਤੱਕ ਆਪਾਂ ਬਣਾਇਆ ਨਹੀਂ। ਤੇ ਉਸ ਤੋਂ ਬਾਅਦ ਖਾਰਦੁੰਗਲਾ, ਫਿਰ ਖਾਰਦੁੰਗਲੇ ਤੋਂ ਬਾਅਦ ਨਾਰਥ ਪੁੱਲੂ ਆਊਗਾ। ਜੇ ਤੁਸੀਂ ਖਾਰਦੁੰਗਲਾ ਕ੍ਰਾਸ ਕਰ ਜਾਂਦੇ ਹੋ, ਫਿਰ ਉਦੋਂ ਬਾਅਦ ਅੱਗੇ ਨੁਬਰਾ ਵੈਲੀ ਆਉਂਦੀ ਆ, ਜਿੱਥੇ ਤੁਰਤੁਕ ਵਰਗੇ ਪਿੰਡ ਨੇ, ਚਾਹੇ ਆਪਣਾ ਪਾਕਿਸਤਾਨ ਬਾਰਡਰ ਆ ਗਿਆ, ਪਾਕਿਸਤਾਨ ਆਪਣੇ ਇੰਡੀਆ ਦਾ ਸਭ ਤੋਂ ਆਖਰੀ ਪਿੰਡ ਆ ਗਿਆ, ਉਹ ਸਾਰੇ ਉਧਰਲੇ ਪਾਸੇ ਨੂੰ ਆ ਗਏ। ਤੇ ਇਹ ਟਾਈਮ ਸਿਰ ਹੀ ਰੋਕ ਲਿਆ ਇਹਨਾਂ ਨੇ। ਹੁਣ ਕੀ ਚੈੱਕ ਹੁਣ ਪਰਮਿਟ? ऑनलाइन वेबसाइट कौन सी है? Leh permit, Aadhaar card number ਬਸ।
तो अगर आपने ऑनलाइन बनवाना है पहले से ही
ਆਨਲਾਈਨ ਬਣਾ ਲੈਂਦੇ ਆ।
बस ले परमिट वेबसाइट है, वहाँ से बनवा सकते
ਲਓ ਜੀ, ਲੇਹ ਪਰਮਿਟ ਦੀ ਵੈਬਸਾਈਟ ਤੋਂ ਬਣੂਗਾ। या फिर तो मेरा ही बना हुआ है पिछले साल का।
चेक कर लेता हूँ ना।
हाँ बस ठीक है।
हमारा बना हुआ है ना, मैं पिछली बार
मैं सितंबर में आया था पिछले साल। ਬਾਕੀ ਇੱਕ ਚੀਜ਼ ਇੱਥੇ ਹੋਰ ਵੀ ਪਤਾ ਲੱਗੀ ਆ ਵੀ ਜੇ ਤੁਹਾਡੇ ਕੋਲ ਪਿਛਲੇ ਸਾਲ ਦਾ ਪਰਮਿਟ ਬਣਿਆ ਹੋਇਆ, ਇੱਕ ਸਾਲ ਵਾਸਤੇ ਵੈਲਿਡ ਹੁੰਦਾ, ਇੱਕ ਸਾਲ ਤੋਂ ਪਹਿਲਾਂ ਪਹਿਲਾਂ ਤੁਸੀਂ ਦੁਬਾਰੇ ਲੱਦਾਖ ਘੁੰਮਣ ਆ ਰਹੇ ਹੋ, ਤੁਹਾਨੂੰ ਪਰਮਿਟ ਦੀ ਲੋੜ ਨਹੀਂ ਪੈਂਦੀ। ਉਹਨਾਂ ਦੀ ਵੈਬਸਾਈਟ ਤੇ ਜਾ ਕੇ ਆਧਾਰ ਕਾਰਡ ਨੰਬਰ ਭਰ ਕੇ ਆਪਦਾ ਪਰਮਿਟ ਕੱਢ ਸਕਦੇ ਹੋ।
और किसमें निकलेगा?
ਪਿੱਛੇ ਆਪਾਂ ਆਰਸੀ ਆਪਦੀ ਚੈੱਕ ਕਰਾ ਕੇ, ਆਧਾਰ ਕਾਰਡ ਆਪਦਾ ਚੈੱਕ ਕਰਾ ਕੇ ਹਜੇ 2 ਕਿਲੋਮੀਟਰ ਅੱਗੇ ਆਏ ਆ। ਤੇ ਪਹਿਲਾਂ ਇੱਥੇ ਪਰਮਿਟ ਇੱਥੇ ਨਹੀਂ ਚੈੱਕ ਹੁੰਦੇ ਹੁੰਦੇ ਸੀ, ਅੱਗੇ ਜਾ ਕੇ ਚੈੱਕ ਹੁੰਦੇ ਸਾਊਥ ਪੁੱਲੂ ਕੋਲ। ਤੇ ਹੁਣ ਇੱਥੇ ਇਹਨਾਂ ਨੇ ਨਵਾਂ ਆਫਿਸ ਬਣਾਇਆ, ਇੱਥੇ ਲਿਖਿਆ welcome to Nubra valley. ਇੱਥੇ ਤੁਹਾਡੇ ਪਰਮਿਟ ਚੈੱਕ ਹੋਣਗੇ। ਇਨਵਾਇਰਮੈਂਟ ਫੀਸ ਲੱਗਦੀ ਆ 400 ਰੁਪਈਆ ਵੈਸੇ ਪਰਮਿਟ ਦਾ ਹੁੰਦਾ ਤੇ 20 ਰੁਪਈਏ ਇੱਕ ਦਿਨ ਦੇ ਹਿਸਾਬ ਨਾਲ ਇਨਵਾਇਰਮੈਂਟ ਫੀਸ ਲੱਗਦੀ ਆ। ਪਰ ਜੇ ਤੁਹਾਡਾ ਪਿਛਲੇ ਸਾਲ ਦਾ ਪਰਮਿਟ ਬਣਿਆ ਹੋਇਆ, ਮੰਨ ਲਓ ਮੈਂ ਪਿਛਲੇ ਸਾਲ ਸਤੰਬਰ 'ਚ ਘੁੰਮਣ ਆਇਆ ਸੀ, ਇੱਕ ਸਾਲ ਪੂਰਾ ਹੋਣ ਤੋਂ ਪਹਿਲਾਂ ਮੈਂ ਐਤਕੀ ਫੇਰ ਆ ਗਿਆ, ਇਹ ਕਹਿੰਦੇ ਵੀ ਤੁਹਾਡਾ ਪਿਛਲਾ ਪਰਮਿਟ ਹੀ ਤੁਹਾਡੇ ਵਾਸਤੇ ਵੈਲਿਡ ਆ। ਤੇ ਹੁਣ ਮੈਂ ਬਾਈ ਤੋਂ ਆਪਦਾ ਆਧਾਰ ਕਾਰਡ ਦਾ ਨੰਬਰ ਦੱਸ ਕੇ ਪਿਛਲੇ ਸਾਲ ਵਾਲਾ ਪਰਮਿਟ ਕਢਾ ਲਿਆ, ਉਹ ਤਾਂ ਵੈਲਿਡ ਹੈਗਾ, ਪਰ ਜਿਹੜੀ ਡੇਲੀ ਇਨਵਾਇਰਮੈਂਟ ਫੀਸ ਲੱਗਦੀ ਹੈ ਵੀ ਜਿੰਨੇ ਦਿਨ ਤੁਸੀਂ ਲੱਦਾਖ ਘੁੰਮਣਾ, ਮੰਨ ਲਓ 20 ਦਿਨ ਘੁੰਮਣਾ, ਤਾਂ 20 ਰੁਪਈਏ ਦੇ ਹਿਸਾਬ ਨਾਲ ਤੁਹਾਨੂੰ 400 ਰੁਪਈਆ ਹੋਰ ਦੇਣਾ ਪਊਗਾ। ਤੇ ਉਹ 20 ਰੁਪਏ ਵਾਲਾ ਹਿਸਾਬ ਕਿਤਾਬ ਜਿੱਥੇ ਫਸ ਗਿਆ। ਉਹ ਬਾਈ ਕਹਿੰਦਾ ਵੀ ਉਹ ਹੁਣ ਪਤਾ ਨਹੀਂ ਕਿਵੇਂ ਅਪਲਾਈ ਹੋਊਗਾ ਇਕੱਲਾ ਇਨਵਾਇਰਮੈਂਟ ਫੀਸ। ਪਰ ਮੈਂ ਇਹਨਾਂ ਕੋਲੋਂ ਆਪਦਾ ਪਰਮਿਟ ਲੈ ਲਿਆ ਪਿਛਲੇ ਸਾਲ ਦਾ। ਬਾਈ ਹੋਰੇ ਵੀ ਪਿਛਲੇ ਸਾਲ ਆਏ ਸੀ ਇੱਥੇ, ਤੇ ਚਾਰ ਜਾਣੇ ਆਏ ਸੀ। ਇਹ ਗੱਡੀ 'ਚ ਆਏ ਸੀ ਤੁਸੀਂ?
ਹਾਂਜੀ ਹਾਂਜੀ, ਗੱਡੀ।
ਇਹ ਗੱਡੀ 'ਚ ਆਏ ਸੀ, ਇਹਨਾਂ ਕੋਲ ਵੀ ਪਰਮਿਟ ਸੀ। ਤੇ ਇਹਨਾਂ ਨੇ ਜਦੋਂ ਇੱਥੇ ਆਧਾਰ ਕਾਰਡ ਨੰਬਰ ਦੇ ਕੇ ਕੱਢਿਆ, ਪਤਾ ਨਹੀਂ ਕਿਹੜੀ ਚੀਜ਼ ਕਰਕੇ ਉਹ ਨਿਕਲ ਨਹੀਂ ਰਿਹਾ, ਕੋਈ ਇਸ਼ੂ ਆ ਗਿਆ ਜਾਂ ਕਿਸੇ ਹੋਰ ਬੰਦੇ ਦਾ ਆਧਾਰ ਕਾਰਡ ਨੂੰ ਦਿੱਤਾ ਹੋਵੇ, ਹਨਾ, ਚਾਰਾਂ 'ਚੋਂ ਜਿਹੜਾ ਵੀ ਹੋਊਗਾ। ਤੇ ਫਿਲਹਾਲ ਇਹੀ ਅਪਡੇਟ ਆ ਤੇ ਨਵੀਂ ਚੀਜ਼ ਪਤਾ ਲੱਗੀ ਆ, ਨਹੀਂ ਹਰ ਸਾਲ ਬੰਦੇ ਇੱਥੇ ਆ ਕੇ 4 ਮਹੀਨਿਆਂ ਬਾਅਦ ਵੀ ਨਵਾਂ ਪਰਮਿਟ ਬਣਾ ਲੈਂਦੇ ਸੀ। ਇਹ ਚੀਜ਼ ਬਹੁਤ ਨੋਟ ਕਰਨ ਵਾਲੀ ਆ ਵੀ ਇੱਕ ਸਾਲ ਦਾ ਪਰਮਿਟ ਹੁੰਦਾ ਤੁਹਾਡਾ ਲੱਦਾਖ ਦਾ।
365 ਦਿਨਾਂ ਦਾ ਹੁੰਦਾ ਉਹ। ਇਧਰਲੇ ਪਾਸੇ ਬੋਰਡ ਲੱਗਿਆ ਹੋਇਆ ਜੀ, Welcome to Nubra Valley. Nubra Valley ਉਹ ਆ ਜੀ ਜਿਹੜਾ ਮੈਂ ਤੁਹਾਨੂੰ ਪਹਿਲਾਂ ਦੱਸੀ ਜਾਂਦਾ ਸੀ। ਇੱਕੋਦਮ ਆਪਾਂ ਇੱਥੇ ਪਰਮਿਟ ਚੈੱਕ ਕਰਾਉਣ ਵਾਸਤੇ ਖੜ ਗਏ। ਜਿਹੜੇ ਪਾਕਿਸਤਾਨ, ਇੰਡੀਆ ਦਾ ਆਖਰੀ ਪਿੰਡ ਆ ਤੁਰਤੁਕ, ਤੇ ਪਰਲੇ ਪਾਸੇ ਉਹਦੇ ਪਾਕਿਸਤਾਨ ਆ। ਪਾਕਿਸਤਾਨ ਦਾ ਪਿੰਡ ਤੁਸੀਂ ਐਵੇਂ ਦੇਖ ਸਕਦੇ ਹੋ ਜਿਵੇਂ ਆ ਸਾਹਮਣੇ ਪਹਾੜ ਆ। ਤੇ ਹੋਰ ਉਧਰਲੇ ਪਾਸੇ ਜਿਹੜੇ ਦੋ ਕੁੱਬੜਿਆਂ ਵਾਲੇ ਬੋਤੇ ਨੇ, ਜਿਹਦੇ ਉੱਤੇ ਬਹਿ ਕੇ ਲੋਕ ਸਵਾਰੀ ਕਰਦੇ ਨੇ, ਉਹ ਬਹੁਤ ਫੇਮਸ ਨੇ ਬੋਤੇ ਜੇ, ਉਹ ਵੀ ਨੁਬਰਾ ਵੈਲੀ ਚ ਆਉਂਦੇ ਨੇ। ਤੇ ਸਿਆਚਿਨ ਬੇਸ ਕੈਂਪ ਵੀ ਨੁਬਰਾ ਵੈਲੀ ਦੇ ਵਿੱਚ ਹੀ ਆਉਂਦਾ। ਅੱਗੇ ਜਾ ਕੇ ਜਗ੍ਹਾ ਆਉਂਦੀ ਹੈ ਖਲਸਰ। ਇਹ ਸਾਰੀਆਂ ਚੀਜ਼ਾਂ ਨੁਬਰਾ ਵੈਲੀ ਦੇ ਵਿੱਚ ਨੇ। ਪੈਂਗੋਂਗ ਅਲੱਗ ਰਹਿ ਗਈ। ਹੁਣ ਬਾਈ ਹੋਰਾਂ ਨੂੰ ਪੁੱਛਦੇ ਆ ਕੀ ਹਿਸਾਬ ਕਿਤਾਬ ਆ। सर, मेरा तो पिछले साल का परमिट निकल गया, तो अभी मैं क्या करूं?
अगर पिछले साल का निकल गया तो you have to extend your wildlife date. आपको वाइल्ड लाइफ डेट एक्सटेंड करना पड़ेगा।
How can I do that?
Date extend online नहीं कर सकता है सर। ऑफिस है। डेट एक्सटेंड के लिए आप मजिस्ट्रेट ऑफिस जाना पड़ेगा सर।
अच्छा, तो अभी मैं खारदुंगला भी नहीं जा सकता?
अभी जाओ।
अच्छा, आके ठीक है, मैजिस्ट्रेट ऑफिस से करवा लेंगे। ਲਓ ਜੀ, ਪਰਮਿਟ ਪੁਰਮਿਟਾਂ ਦਾ ਹੀਲਾ ਵਸੀਲਾ ਕਰਨ ਤੋਂ ਬਾਅਦ ਚੱਲ ਪਏ ਆ। ਇਹ ਨਵੀਂ ਚੀਜ਼ ਪਤਾ ਲੱਗੀ ਯਾਰ ਇੱਥੇ ਆ ਕੇ, ਰੁਪਈਆ ਆਪਣਾ 650 ਬਚ ਗਿਆ। ਠੀਕ ਹੈ, ਤੇ ਬਾਈ ਹੋਰਾਂ ਦਾ ਵੀ ਪਰਮਿਟ ਪਿਛਲੇ ਸਾਲ ਦਾ ਪਿਆ ਸੀ, 6 ਤੀਆ 18, ਮਤਲਬ 2500 ਰੁਪਏ ਆਪਣਾ ਇੱਥੇ ਬਚ ਗਿਆ। ਤੇ ਬਾਕੀ ਅਭਿਸ਼ੇਕ ਬਾਈ ਆਰਮੀ ਦੇ ਵਿੱਚ ਆ। ਤੇ ਹੁਣ Khardungla 35 ਕਿਲੋਮੀਟਰ ਆ। ਹੁਣ ਆਪਾਂ ਨੂੰ ਰਾਹ ਦੇ ਵਿੱਚ ਕੋਈ ਨਹੀਂ ਰੋਕਦਾ। ਤੜਕੇ ਜੇ ਆਪਾਂ ਗਲਤੀ ਨਾਲ ਪਹਿਲਾਂ ਅਪਲਾਈ ਕਰ ਲੈਂਦੇ ਪਰਮਿਟ, ਆਪਾਂ ਨੂੰ 600, 650 ਰੁਪਏ ਦੇਣਾ ਪੈ ਜਾਣਾ ਸੀ। ਹੁਣ ਪੁਰਾਣੇ ਨਿਕਲਿਆ ਆ ਤੇ ਪੁਰਾਣੇ ਦੇ ਸਿਰ ਤੇ ਆਪਾਂ ਜਾ ਵੜਾਂਗੇ। ਅੱਜ ਸਾਰਾ ਸਮਾਨ ਲਾਹ ਕੇ ਘਰੇ ਰੱਖ ਆਏ ਆ ਤੇ ਖਾਲੀ ਮੋਟਰਸਾਈਕਲ ਤਾਂ ਗੋਲੀ ਵਾਂਗੂ ਚੜ੍ਹਦਾ। ਖਾਲੀ ਤਾਂ ਕੋਈ ਰੀਸ ਨਹੀਂ ਹੈਗੀ, ਫੁੱਲ ਜਾਨ ਆ ਮੋਟਰਸਾਈਕਲ 'ਚ। ਤੇ ਦੂਜੇ ਗੇਅਰ 'ਚ, ਤੀਜੇ ਗੇਅਰ 'ਚ, ਇੱਥੇ ਤੱਕ ਕਿ ਚੌਥਾ ਗੇਅਰ ਵੀ ਇਹਦੇ ਵਿੱਚ ਪੈ ਜਾਂਦਾ। 60-60 ਤੇ ਆਰਾਮ ਨਾਲ ਜਾ ਰਿਹਾ। ਆਪਣੇ ਕੋਲ ਲੋਡ ਬਾਹਲਾ ਹੁੰਦਾ, ਲੋਡ ਆਪਣੇ ਕੋਲ ਘੱਟੋ ਘੱਟ 50 ਕਿਲੋ ਦੇ ਨੇੜੇ ਤੇੜੇ ਹੁੰਦਾ। 200 ਕਿਲੋ ਦਾ ਮੋਟਰਸਾਈਕਲ ਆ ਇਹ, ਠੀਕ ਆ। ਵੈਸੇ ਤਾਂ ਇਹਦਾ ਭਾਰ ਜਿਹੜਾ ਹੈਗਾ, ਕੰਪਨੀ ਕੀ ਕਹਿੰਦੀ ਆ ਵੀ 191 ਕਿਲੋ ਆ ਇਹਦਾ ਵਜ਼ਨ, ਪਰ ਜਿਹੜੇ ਆਪਾਂ ਕੈਰੀਅਰ ਲਵਾ ਰੱਖੇ ਨੇ, ਜੈਰੀ can ਲਵਾ ਰੱਖੇ ਨੇ, ਮੋਟੇ ਮੋਟੇ ਆ ਕ੍ਰੈਸ਼ ਗਾਰਡ ਲਵਾ ਰੱਖੇ ਨੇ 5-5 ਕਿਲੋ ਦੇ, ਤਾਂ ਇਹਨਾਂ ਨਾਲ ਇਹ 200 ਪਲੱਸ ਹੋ ਗਿਆ। ਤੇ ਬਾਕੀ ਪਿੱਛੇ 50 ਕਿਲੋ ਸਮਾਨ ਹੁੰਦਾ, 70 ਕਿਲੋ ਦੇ ਨੇੜੇ ਤੇੜਾ ਮੇਰਾ weight ਆ। ਤੇ ਦੇਖ ਲਓ ਤੁਸੀਂ ਵੀ ਮੋਟਰਸਾਈਕਲ ਨੂੰ ਝੱਲਣਾ ਫਿਰ ਬਹੁਤ ਔਖਾ ਹੋ ਜਾਂਦਾ। 300 ਕਿਲੋਮੀਟਰ, 300 ਕਿਲੋ ਲਾ ਲਓ ਤੁਸੀਂ, 3 ਕੁਆਂਟਲ ਮੋਟਰਸਾਈਕਲ ਦਾ ਵਜ਼ਨ ਹੋ ਜਾਂਦਾ। Khardungla ਦੀ ਸੜਕ ਤਾਂ ਬਹੁਤ ਸਾਫ਼ ਹੁੰਦੀ ਸੀ, ਇਹ ਪਤਾ ਨਹੀਂ ਕਿਵੇਂ ਹੁਣ ਦੁਬਾਰੇ ਪੱਟੀ ਜੀ ਪਈ ਆ। ਇੱਧਰਲੇ ਪਾਸੇ ਵੀ ਸਾਰਾ ਪਹਾੜ ਭੰਨਿਆ ਪਿਆ ਬਲਾਸਟਿੰਗ ਨਾਲ। ਇੱਧਰ ਸਾਹਮਣੇ ਇੱਕ ਮੋਟਰਸਾਈਕਲ ਜਾ ਰਿਹਾ ਜੀ, ਇਹ ਹੈਗਾ WB number, West Bengal. ਤੇ ਇਹ ਵੀ ਮੇਰੇ ਵਾਂਗੂ ਨਾ ਪੂਰਾ ਟਿੰਡ ਫੋੜੀ ਨਾਲ ਚੱਕੀ ਫਿਰਦਾ ਬੋਰੀਆ ਬਿਸਤਰਾ, ਤੇ ਇਹ ਵੀ ਲੰਬੇ ਟੂਰ ਤੇ ਨਿਕਲਿਆ ਹੋਊਗਾ। ਆਹ ਦੇਖੋ, ਇਹਦੇ ਮੋਟਰਸਾਈਕਲ ਨੂੰ ਸਾਹ ਨਹੀਂ ਆ ਰਿਹਾ ਹੋਣਾ। ਜਿਹੜਾ ਮੇਰੇ ਮੋਟਰਸਾਈਕਲ ਨੂੰ ਦੇਖਦਾ ਹੋਣਾ, ਉਹ ਵੀ ਇਹੀ ਕਹਿੰਦਾ ਹੋਣਾ ਵੀ ਬਾਹਲਾ ਹੀ ਲੱਦੀ ਫਿਰਦਾ। ਇਹ ਆ ਗਿਆ ਜੀ ਸਾਊਥ ਪੁੱਲੂ। ਇੱਥੇ ਹੁਣ ਐਂਟਰੀ ਇੱਥੇ ਹੁਣ ਐਂਟਰੀ ਹੋਊਗੀ ਜਾਂ ਫਿਰ ਪਰਮਿਟ ਚੈੱਕ ਹੋਊਗਾ। ਅੱਗੇ ਪਹਿਲਾਂ ਸਿਰਫ ਇੱਥੇ ਹੀ ਹੁੰਦਾ ਹੁੰਦਾ ਸੀ। ਇੱਥੇ ਤੁਹਾਡੇ ਪਰਮਿਟ ਨਹੀਂ ਚੈੱਕ ਹੁੰਦੇ, ਤੁਹਾਡਾ ਨਾਮ, ਤੁਹਾਡੇ ਮੋਟਰਸਾਈਕਲ ਦਾ ਨੰਬਰ ਤੇ ਤੁਹਾਡਾ ਫੋਨ ਨੰਬਰ ਉਹ ਲਿਖਿਆ ਜਾਂਦਾ ਤੇ ਉਸ ਤੋਂ ਬਾਅਦ ਲੰਘਣ ਦੇ ਦਿੰਦੇ ਨੇ। ਪਰਮਿਟ ਬਸ ਪਿੱਛੇ ਚੈੱਕ ਕਰਦੇ ਸੀ। ਖਾਰਦੁੰਗਲਾ ਇੱਥੋਂ ਰਹਿ ਗਿਆ ਹੋਣਾ ਮੈਨੂੰ ਲੱਗਦਾ 12 ਕੁ ਕਿਲੋਮੀਟਰ ਦੇ ਨੇੜੇ ਤੇੜੇ। ਖਾਰਦੁੰਗਲਾ ਤੋਂ 4 ਕਿਲੋਮੀਟਰ ਪਹਿਲਾਂ ਆ ਗਈਆਂ ਬਰਫ਼ ਦੀਆਂ ਚਾਦਰਾਂ। ਠੰਡ ਵੀ ਵੱਧ ਗਈ। ਜਦੋਂ ਕਿਸੇ ਪਾਸ ਦੇ ਉੱਪਰ ਜਾਂਦੇ ਆ ਨਾ, ਚਾਹੇ ਸਵੇਰ ਆ ਚਾਹੇ ਹਨੇਰ ਆ, ਉੱਥੇ ਠੰਡ ਤੁਹਾਨੂੰ ਮਿਲਣੀ ਮਿਲਣੀ ਆ। ਮੋਟਰਸਾਈਕਲ ਦੇ ਉੱਤੇ ਖਾਸ ਕਰਕੇ ਲੱਗੂਗੀ। ਉੱਥੇ ਤੁਸੀਂ ਖੜ੍ਹ ਜਾਓਗੇ ਫਿਰ ਤੁਹਾਨੂੰ ਇੰਨੀ ਠੰਡ ਨਹੀਂ ਮਹਿਸੂਸ ਹੁੰਦੀ, ਪਰ ਸ਼ਾਮ ਦੇ ਟਾਈਮ 'ਚ ਤੁਸੀਂ ਉੱਥੇ ਖੜੋਗੇ 4-4 ਵਜੇ ਤੋਂ ਬਾਅਦ, ਫਿਰ ਤੁਹਾਨੂੰ ਖੜ੍ਹੇ ਨੂੰ ਵੀ ਠੰਡ ਲੱਗਣੀ ਆ ਉੱਥੇ। ਕਿਉਂਕਿ ਕੋਈ ਵੀ ਪਾਸ ਆ ਨਾ, ਕੋਈ ਵੀ ਪਾਸ ਆ ਜਿਹੜਾ, ਉਹਦੇ ਉੱਤੇ ਸ਼ਾਮ ਨੂੰ 2-2:30 ਵਜੇ ਤੋਂ ਬਾਅਦ ਮੌਸਮ ਖਰਾਬ ਹੋਣਾ ਸ਼ੁਰੂ। ਖਾਰਦੁੰਗਲਾ ਟੌਪ ਆਪਾਂ ਪਹੁੰਚ ਗਏ ਆ ਜੀ। ਇਹ ਹੈ ਇੱਥੋਂ ਦਾ ਤਾਮਾ ਜਾਮਾ। 17,982 ਫੁੱਟ ਦਾ ਇੱਥੇ ਬੋਰਡ ਲੱਗਿਆ ਹੋਇਆ ਸੀ ਪਿੱਛੇ, ਸਰਕਾਰੀ ਬੋਰਡ। ਤੇ ਜਿਹੜੇ ਬੋਰਡ ਤੇ ਲੋਕ ਫੋਟੋਆਂ ਖਿਚਾਉਣ ਵਾਸਤੇ ਇਕੱਠ ਕਰਦੇ ਨੇ ਉਹ ਸਾਹਮਣੇ ਹੈ ਜੀ। Mighty Khardungla, welcome you to the top of the world, altitude 17,982, ਲਗਭਗ 18,000 ਦੇ ਨੇੜੇ ਤੇੜੇ। ਮੋਟਰਸਾਈਕਲ ਸਾਈਡਾਂ ਤੇ ਲਾਈਏ, ਕੁਛ ਖਾਂਦੇ ਆ ਪੀਂਦੇ ਆ ਤੇ ਫਿਰ ਫੋਟੋਆਂ ਵਾਲਾ ਤਾਮਜਾਮ ਕਰਾਂਗੇ। ਫਿਲਹਾਲ ਹੱਥ ਠਰ ਗਏ ਜਮਾਂ। ਮੈਂ ਵਿੰਟਰ ਗਲਵਜ਼ ਥੱਲੋਂ ਜਿਹੜੇ ਗਲਵਜ਼ ਪਾਉਂਦੇ ਹੁੰਦੇ ਆ ਉਹ ਨਹੀਂ ਪਾਏ ਹੋਏ। ਤੇ ਮਾੜੀ ਮਾੜੀ ਜੀ ਸਨੋਫਾਲ ਹੋ ਰਹੀ ਆ, ਤੁਪਕੇ ਜੇ ਡਿੱਗ ਰਹੇ ਨੇ। ਤੇ ਜਦੋਂ ਤੱਕ ਜਾਵਾਂਗੇ ਸ਼ਾਇਦ ਉਦੋਂ ਵੱਡੇ ਲੈਵਲ ਤੱਕ ਹੋ ਜੇ। ਤਿੰਨੇ ਮੋਟਰਸਾਈਕਲ ਇੱਥੇ ਪਹੁੰਚ ਗਏ ਤੇ ਕਾਵਾਸਾਕੀ Z900 ਉਹ ਹਜੇ ਮਗਰ ਆ। ਇੱਥੇ ਪੀਵਾਂਗੇ ਚਾਹਾਂ ਚੂਹਾਂ ਤੇ ਕੌਫੀਆਂ ਖਾਵਾਂਗੇ, ਕੌਫੀਆਂ ਪੀਵਾਂਗੇ ਸੌਰੀ। ਲੋ ਜੀ, ਖਾਰਦੁੰਗਲਾ ਤੇ ਪਹੁੰਚਿਆ ਨੂੰ ਹਜੇ 5 ਮਿੰਟ ਹੋਏ ਨੇ, ਸਨੋਫਾਲ ਹੋਣ ਲੱਗ ਗਈ।
ਮੌਸਮ ਖਰਾਬ ਆ ਨਾ ਦੇਖੋ ਉੱਪਰ।
ਹਾਂ, ਮੌਸਮ ਕਿਸੇ ਵੀ ਪਾਸ ਤੇ ਚਲੇ ਜਾਓ ਯਾਰ, ਜਦੋਂ 2:30 ਵੱਜ ਗਏ ਨਾ ਉਦੋਂ ਬਾਅਦ ਚਾਂਸ ਵਧ ਜਾਂਦੇ ਨੇ ਵੀ ਮੌਸਮ ਖਰਾਬ ਹੋਊਗਾ। ਦੂਜੀ ਵਾਰੀ ਆਏ ਆ ਤੇ ਦੂਜੀ ਵਾਰੀ ਵੀ ਇੱਥੇ ਸਨੋਫਾਲ ਹੋਣ ਲੱਗ ਗਈ।
ਪਿਛਲੀ ਵਾਰ ਜ਼ਿਆਦਾ ਸਨੋ ਸੀ, ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ ਉੱਧਰ ਤਾਂ।
ਪਿਛਲੀ ਵਾਰ ਜ਼ਿਆਦਾ ਸੀ, ਪਿਛਲੀ ਵਾਰੀ ਫਿਰ ਕਹਿੰਦੇ ਇੱਥੇ ਚਿੱਟੀ ਚਾਦਰ ਹੀ ਵਿਛੀ ਪਈ ਸੀ।
ਇਸੇ ਟਾਈਮ ਆਏ ਸੀ, ਇਹ ਤੋਂ 5-7 ਦਿਨ ਬਾਅਦ ਲਾ ਲਓ, ਪਰ ਬਹੁਤ ਸਮਾਨ ਮਿਲਿਆ।
ਹਾਂ, ਕਿਉਂਕਿ ਇਸ ਵਾਰ ਨਾ ਮੌਸਮ ਥੋੜ੍ਹਾ ਜਿਹਾ ਸਾਰੀ ਦੁਨੀਆ ਦੇ ਵਿੱਚ ਹੀ ਅਲਮ ਗਲਮ ਜਿਹਾ ਹੋਇਆ ਪਿਆ ਹਨਾ।
ਰੋਹਤਾਂਗ ਬਰਫ਼ ਪਈ ਜਾਂਦੀ।
ਰੋਹਤਾਂਗ ਜੂਨ ਮਹੀਨੇ 'ਚ ਬਰਫ਼ ਪਈ ਜਾਂਦੀ ਆ, ਸ਼ਾਇਦ ਤੁਹਾਨੂੰ ਆ ਦਿਖਦੀ ਹੋਵੇ ਇੱਧਰ ਸਨੋਫਾਲ। ਤੇ ਹੁਣ ਮੋਟਰਸਾਈਕਲ ਲੈ ਕੇ ਉੱਥੇ ਚੱਲੀਏ ਜਿੱਥੇ ਆਪਾਂ ਮੈਗੀ ਮੂਗੀ ਜਾਂ ਫਿਰ ਸੈਂਡਵਿਚ ਬਰਗਰ ਆਰਡਰ ਕੀਤੇ ਨੇ। ਸ਼ਾਮ ਦਾ 3 ਕੁ ਵਜੇ ਦਾ ਟਾਈਮ ਹੋ ਗਿਆ ਤੇ 11, 12, 1, 2 ਵਜੇ ਤੱਕ ਪੂਰਾ ਇੱਥੇ ਮਾਹੌਲ ਭਖਦਾ। ਤੇ ਇਸ ਤੋਂ ਬਾਅਦ ਹੁਣ ਹੌਲੀ ਹੌਲੀ ਲੋਕ ਇੱਥੇ ਘੱਟ ਜਾਂਦੇ ਨੇ। ਇੱਧਰਲੇ ਪਾਸੇ ਵੀ ਦੇਖ ਲਓ ਬੋਰਡ ਖਾਲੀ ਹੋ ਗਿਆ। ਮੋਟਰਸਾਈਕਲਾਂ ਫੋਟੋਆਂ ਫੂਟੋਆਂ ਖਿਚਾ ਲਈਆਂ, ਰੀਲਾਂ ਰੂਲਾਂ ਬਣਾ ਲਈਆਂ। ਤੇ ਸਾਹਮਣੇ ਪਾਸੇ ਉੱਥੇ ਅੰਗਰੇਜ਼ ਸਕੂਟਰ ਲੈ ਕੇ ਆਇਆ ਹੋਇਆ ਵੈਸਪਾ। ਆਓ ਦੇਖੋ ਕਿੱਥੋਂ ਆਇਆ ਬਾਈ ਇਹ ਕਿੱਥੇ ਪੈਂਦਾ? ਚਲੋ ਜੀ, ਇੱਧਰਲੇ ਪਾਸੇ ਖੜਾ ਜੀ ਬਾਈ ਦਾ ਸਕੂਟਰ ਤੇ ਫੋਟੋਆਂ ਫੂਟੋਆਂ ਚੱਲ ਰਹੀਆਂ ਨੇ। ਬਾਈ ਹੋਰੇ ਸਪੇਨ ਤੋਂ ਆਏ ਨੇ, ਟੇਢੀ ਜੀ ਕੰਟਰੀ ਬਾਈ ਹੋਰਾਂ ਨੇ ਦੱਸੀ ਸੀ, ਤੇ 30,000 ਕਿਲੋਮੀਟਰ ਦੇ ਨੇੜੇ ਤੇੜੇ ਇਹਨਾਂ ਨੇ ਆਪਦਾ ਸਕੂਟਰ ਚਲਾਤਾ। ਤੇ ਇਹ ਸਕੂਟਰ ਹੈਗਾ ਜੀ 150 ਸੀਸੀ। ਠੀਕ ਆ ਬਾਈ।
ਇੱਕ ਤਾਂ ਪੈਚ
ਇਸ ਟਾਈਮ ਨੇੜੇ ਆ ਜਾ। ਇਸ ਟਾਈਮ ਅਸੀਂ ਖੜੇ ਹਾਂ ਜੀ Khardungla ਟੌਪ ਦੇ ਉੱਤੇ ਤੇ ਬਾਈ ਹੋਰੇ ਆਏ ਨੇ ਇੱਥੇ। Sir, where are you from?
Barcelona.
Where it is?
Barcelona.
Spain.
Spain.
ਬਾਈ ਹੋਰੇ Catalunya.
Catalunya, Catalonia, Freedom, freedom for Catalonia.
ਹਾਂ, ਸਪੈਨਿਸ਼। ਤੇ ਬਾਈ ਹੋਰੇ ਆ ਸਕੂਟਰ ਲੈ ਕੇ ਆਏ ਨੇ Vespa. So you have done all the countries on scooter?
Yeah, 20 countries.
20 countries.
20 countries.
I have done 20 countries on this scooter.
20 ਤੋਤਲਾ ਹੋ ਗਿਆ।
24 ਬਾਈ ਹੋਰਾਂ ਦਾ scooter. And how many kilometers?
And to here 13,000 at the moment.
How much time?
30,000 kilometers I have done on this scooter. ਤੇ ਬਹੁਤ ਵਧੀਆ ਲੱਗਿਆ। ਇੱਧਰ ਆ ਜੀ ਫੌਜੀਆਂ ਦੀ ਕੰਟੀਨ। ਕਿਸੇ ਟਾਈਮ ਇਹਦੇ ਵਿੱਚ ਖਾਣ ਪੀਣ ਦਾ ਸਾਰਾ ਹਿਸਾਬ ਕਿਤਾਬ ਹੁੰਦਾ ਸੀ, ਹੁਣ ਸਿਰਫ ਤੁਹਾਨੂੰ ਇੱਥੇ ਕੱਪੜੇ ਲੀੜੇ ਮਿਲਣਗੇ। ਤੇ ਜਿਹੜਾ ਆਪਣਾ ਪਿਛਲੇ ਸਾਲ ਦਾ ਇੱਥੇ ਸਟਿੱਕਰ ਵੀ ਲੱਗਿਆ ਹੋਇਆ ਸਿੱਖ ਟਰੈਵਲਰ ਵਾਲਾ। ਸਵਾਦ ਆ ਗਿਆ ਖਾਰਦੁੰਗਲਾ ਦੇ। ਉਹ ਬਾਈ ਨੇ ਦੇਖੋ ਵੈਸਪੇ ਤੇ ਹੀ 30 ਕੰਟਰੀਆਂ ਕਰਤੀਆਂ। ਨਹੀਂ ਅਗਲਾ ਕਈ ਵਾਰ ਕਹਿ ਦਿੰਦਾ ਹੁੰਦਾ ਬਈ ਇੱਥੇ ਮੋਟਰਸਾਈਕਲ ਨਹੀਂ ਚੜ੍ਹਦੇ, ਇੱਥੇ ਸਕੂਟਰ ਨਹੀਂ ਚੜ੍ਹਦੇ, ਪਰ ਸਬਰ ਕਰਨਾ ਪੈਂਦਾ। ਇਹ ਨਹੀਂ ਹੈਗਾ ਵੀ ਦੂਜੇ ਦੇ ਮੋਟਰਸਾਈਕਲਾਂ ਨੂੰ ਦੇਖਾਂਗੇ ਆਪਾਂ ਵੀ ਯਾਰ ਉਹ ਇੰਨੀ ਛੇਤੀ ਭਜਾ ਕੇ ਚੜ੍ਹ ਗਏ ਤੇ ਆਪਾਂ ਵੀ ਐਂ ਭਜਾਈਏ। ਖਾਰਦੁੰਗਲਾ ਤੋਂ ਵਾਪਸ ਆਏ ਆ ਉਸੇ ਹੀ ਪੁਆਇੰਟ ਤੇ ਜਿੱਥੇ ਤੜਕੇ ਆਪਾਂ ਚੇਨ ਚੂਨ ਸਾਫ਼ ਕਰਵਾਈ ਸੀ। ਮੋਟਰਸਾਈਕਲ ਧਵਾਉਣੇ ਨੇ ਯਾਰ, ਬਾਹਲੇ ਜ਼ਿਆਦਾ ਗੰਦੇ ਹੋਏ ਪਏ ਨੇ। ਮੈਂ ਤਾਂ 29 ਤਰੀਕ ਦਾ ਚੱਲਿਆ ਹੋਇਆ ਘਰੋਂ, ਮੈਨੂੰ ਤਾਂ ਘੱਟੋ ਘੱਟ 16-17 ਦਿਨ ਹੋ ਗਏ। ਮੋਟਰਸਾਈਕਲ ਵਾਸ਼ ਕਰਾਉਣ ਵਾਲਾ ਸੀ, ਪਰ ਬਾਈ ਕਹਿੰਦੇ ਵੀ ਨਵੀਂ ਸਰਕਾਰ ਆਈ ਆ, ਲਾਈਟ ਨਹੀਂ ਹੈਗੀ। ਬਾਈ ਹੁਣ ਬਾਈ ਹੋਰਾਂ ਦਾ ਨੰਬਰ ਲੈ ਲਿਆ। ਲੈ ਤੁਹਾਨੂੰ ਦਿਨੇ ਦਿਨੇ ਅੱਜ ਲੇਹ ਸ਼ਹਿਰ ਦਿਖਾ ਦਈਏ, ਤੁਰ ਫਿਰ ਕੇ ਤਾਂ ਆਪਾਂ ਦਿਖਾਵਾਂਗੇ ਹੀ, ਤੇ ਮਾਰਕੀਟ ਦਿਖਾ ਦਈਏ ਲੇਹ ਸ਼ਹਿਰ ਦੀ। ਵਨ ਵੇ ਆ ਇਹ ਸਾਰਾ ਹੀ। ਆਰਮੀ ਦੀਆਂ ਗੱਡੀਆਂ ਚਲਾਉਂਦੇ ਸਿੱਖ ਨੌਜਵਾਨ। ਤੇ ਹੁਣ ਬਸ ਆਪਾਂ ਆਪਦੇ ਹੋਟਲ 'ਚ ਚੱਲੇ ਆ। ਸਿੱਧਾ ਸਿੱਧਾ ਸਿੱਧਾ। ਲਓ ਜੀ, ਖਾਰਦੁੰਗਲਾ ਪਾਸ ਦੇਖ ਕੇ ਆ ਗਏ ਆ ਤੇ ਹੋਟਲ 'ਚ ਪਹੁੰਚ ਗਏ ਆ। ਇੱਥੇ ਯਾਰ ਕਾਫੀ, ਉਹ ਚਾਹ ਬੋਲੇ ਕਾਫੀ ਯਾਰ, ਕਾਫੀ ਪੀਨੇ ਆ। ਹੈ ਮੇਰਾ ਸੁਨਾਮ ਬਾਈ। ਅੱਛਾ, ਸੰਗਰੂਰ ਖਾਸ ਤੋਂ, ਠੀਕ ਆ ਬਾਈ। ਕਿੱਥੇ? ਅੱਛਾ, ਸੁਨਾਮ ਕਿੱਥੇ?
ਸਾਹਮਣੇ ਗਲੀ ਨੀ ਜਾਂਦੀ ਜਿਹੜੀ ਜਿਮ ਨੂੰ ਜਾਂਦੀ ਆ?
ਹਾਂ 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 ਹਾਂ, SBI bank ਵਾਲਾ ਜਿਹੜਾ ਪਾਸਾ ਜਾ। ਹਾਂ ਹਾਂ, ਅੱਛਾ, ਉਧਰਲੇ ਪਾਸੇ ਨੂੰ ਆ।
ਲੋ ਜੀ, ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ ਤੇ ਖਾਰਦੁੰਗਲਾ ਪਾਸ ਆਪਾਂ ਕ੍ਰਾਸ ਕਰਕੇ ਦੇਖ ਕੇ ਮੁੜੇ ਆ। ਪਹਿਲੀ ਵਾਰੀ ਹੋਇਆ ਕਿ ਆਪਾਂ ਖਾਰਦੁੰਗਲਾ ਵਾਲੇ ਪਾਸਿਓਂ ਇੱਧਰ ਨੂੰ ਮੁੜੇ ਆ, ਤੇ ਨਹੀਂ ਆਪਾਂ ਨੁਬਰਾ ਵੈਲੀ ਵਾਲੇ ਪਾਸੇ ਨੂੰ ਜਾਂਦੇ ਹੁੰਦੇ ਆ। ਜ਼ਿਆਦਾਤਰ ਲੋਕ ਉੱਧਰ ਵੀ ਮੁੜ ਜਾਂਦੇ ਨੇ, ਇੱਧਰ ਵੀ ਆ ਜਾਂਦੇ ਨੇ। ਤੇ ਦੂਜੀ ਵਾਰੀ ਖਾਰਦੁੰਗਲਾ ਤੇ ਗਏ ਆ। ਸਨੋਫਾਲ ਥੋੜ੍ਹੀ ਥੋੜ੍ਹੀ ਹੋਈ ਸੀ, ਪਰ ਜਿਵੇਂ ਜਿਵੇਂ ਹੁਣ ਆਪਾਂ ਵੱਡੇ ਵੱਡੇ ਔਖੇ ਔਖੇ ਪਾਸਾਂ ਨੂੰ ਕ੍ਰਾਸ ਕਰ ਰੱਖਿਆ ਤਾਂ ਖਾਰਦੁੰਗਲਾ ਹੁਣ ਕੋਈ ਬਾਹਲੀ ਵੱਡੀ ਗੱਲ ਲੱਗਦੀ ਨਹੀਂ। 17,982 ਫੁੱਟ ਦੀ ਉਹਦੀ ਹਾਈਟ ਹੈ, ਐਲਟੀਟਿਊਡ, ਤੇ ਗੂਗਲ ਦੇ ਉੱਤੇ 18,000 ਲਿਖਿਆ ਆ ਜਾਂਦਾ। ਪਹਿਲਾਂ ਇਹਨੂੰ ਵਰਲਡ ਦਾ ਸੈਕਿੰਡ ਹਾਈਐਸਟ ਪਾਸ ਮੰਨਦੇ ਹੁੰਦੇ ਸੀ ਮੋਟਰੇਬਲ ਰੋਡ, ਪਰ ਹੁਣ ਤਾਂ 18-18 ਹਜ਼ਾਰ ਤੇ ਵੀ ਖੁੱਲ੍ਹੇ ਪਏ ਨੇ। ਤੇ ਫੋਟੂਲਾ ਪਾਸ ਹੈ ਇੱਕ, ਜਦੋਂ ਆਪਾਂ ਉਮਲਿੰਗਲਾ ਨੂੰ ਜਾਂਦੇ ਆ, ਉਹ ਵੀ 18,000 ਫੁੱਟ ਤੇ ਉਹ ਵੀ ਖੁੱਲ੍ਹਿਆ ਪਿਆ। ਇਹ ਹੁਣ ਚੌਥੇ ਪੰਜਵੇਂ ਨੰਬਰ ਤੇ ਜਾ ਵੜਿਆ। ਤੇ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਬਸ ਇਹੀ ਸੀ ਅੱਜ ਦੀ ਵੀਡੀਓ ਦੇ ਵਿੱਚ। ਤੇ ਹੁਣ ਘੁੰਮਾਂਗੇ ਆਪਾਂ ਲੇਹ ਸ਼ਹਿਰ, ਤੇ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਲੇਹ ਸ਼ਹਿਰ ਦਾ ਝਾਕਾ ਬਾਕਾ ਦਿਖਾਵਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।